ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਮੂੰਹ ਸਿਰ ਲਪੇਟ ਕੇ ਪਈ ਭਜਨ ਕੌਰ ਅਚਾਨਕ ਉੱਠ ਕੇ ਬੈਠ ਗਈ। ਆਪਣੀ ਛਾਤੀ ਨੂੰ ਪਿੱਟਦੀ ਹੋਈ ਉੱਚੀ-ਉੱਚੀ ਕੀਲਨੇ ਪਾਉਣ ਲੱਗੀ। "ਕਿਹਨੂੰ ਕਿਹਨੂੰ ਭੁੱਲਾਂ, ਦੱਸ ਤੂੰ ਮੈਨੂੰ, ਦੱਸ ਮੈਨੂੰ।" ਉਸ ਦੀ ਆਵਾਜ਼ ਤੋਂ ਇਸ ਤਰ੍ਹਾਂ ਲੱਗਦਾ ਸੀ ਜਿਵੇਂ ਉਸ ਦੀ ਹਰ ਨਸ-ਨਸ 'ਚੋਂ ਚੀਖਾਂ ਨਿਕਲਦੀਆਂ ਹੋਣ। ਫਿਰ ਉਸ ਨੂੰ ਦੰਦਲ ਪੈ ਗਈ ਤੇ ਮੰਜੇ ਦੇ ਪਾਸੇ ਨੂੰ ਲੁੜਕ ਗਈ। ਘਰ ਵਾਲੇ ਉਸ ਦੇ ਆਲੇ-ਦੁਆਲੇ ਇਕੱਠੇ ਹੋ ਕੇ ਉਸ ਦੀ ਸੰਭਾਲ ਕਰਨ ਲੱਗੇ। ਕੋਈ ਚਮਚੇ ਨਾਲ ਦੰਦਲ ਭੰਨ ਰਿਹਾ ਸੀ ਤੇ ਕੋਈ ਉਸ ਦੇ ਹੱਥਾਂ ਅਤੇ ਪੈਰਾਂ ਦੀਆਂ ਤਲੀਆਂ ਝੱਸਣ ਲੱਗਾ। "ਇਹਨੂੰ ਪਈ-ਪਈ ਨੂੰ ਕੀ ਹੋ ਗਿਆ?" ਘਰ ਦੀ ਮਾਲਕਣ ਦਰਸ਼ਨ ਕੌਰ ਨੇ ਪੁੱਛਿਆ। ਹਰੇਕ ਜੂਨ ਦੇ ਮਹੀਨੇ ਪਈ ਤਾਂ ਰਹਿੰਦੀ ਸੀ, ਪਰ ਪਹਿਲੀ ਵਾਰ ਇਹਨੇ ਆਹ ਬਿਰਲਾਪ ਕੀਤਾ। ਦਰਸ਼ਨ ਕੌਰ ਦਾ ਪੁੱਤ ਤਾਰੂ ਕਹਿ ਰਿਹਾ ਸੀ, "ਮਾਸੀ ਨੇ ਹੱਦ ਹੀ ਕਰ ਦਿੱਤੀ।" ਛੇਤੀ ਹੀ ਉਸ ਨੂੰ ਹੋਸ਼ ਆ ਗਈ। ਪਾਣੀ ਦਾ ਘੁੱਟ ਅੰਦਰ ਲੰਘਾਉਂਦੀ ਫੇਰ ਬੋਲੀ, "ਕਿਵੇਂ ਭੁੱਲਾਂ?" ਕਹਿ ਕੇ ਮੂੰਹ ਸਿਰ ਲਪੇਟ ਕੇ ਫੇਰ ਪੈ ਗਈ। ਉਦੋਂ ਹੀ ਗੁਆਂਢਣ ਬਚਨੋ ਆ ਗਈ ਤੇ ਆਉਂਦੀ ਹੀ ਕਹਿਣ ਲੱਗੀ, "ਭਜਨ ਕੌਰ ਭੈਣ ਨੂੰ ਕੀ ਹੋ ਗਿਆ? ਇਸ ਦੀਆਂ ਲੇਰਾਂ ਦੀ ਆਵਾਜ਼ ਸੁਣੀ ਤਾਂ ਮੈਂ ਹੱਥਲਾ ਕੰਮ ਛੱਡ ਭੱਜੀ ਆਈ। ਪਤਾ ਨਹੀਂ ਕੀ ਹੋਇਆ, ਮੈਂ ਤਾਂ ਚੌਂਕੇ ਵਿੱਚ ਸਾਂ।" ਦਰਸ਼ਨ ਕੌਰ ਨੇ ਦੱਸਿਆ। "ਤਾਰੂ ਨਹਾਉਂਦਾ ਪਿਆ ਸੀ। ਮੈਂ ਆਪ ਹੁਣੇ ਹੀ ਇੱਥੋਂ ਉੱਠ ਕੇ ਗਈ ਸੀ, ਟੀਵੀ 'ਤੇ ਖ਼ਬਰਾਂ ਦੇਖਦੀ," ਦਰਸ਼ਨ ਕੌਰ ਦੀ ਨੂੰਹ ਕੁਲਵਿੰਦਰ ਨੇ ਦੱਸਿਆ। "ਮਾਸੀ ਵੀ ਟੀਵੀ ਵੇਖਦੀ ਸੀ, ਮੈਂ ਖ਼ਬਰਾਂ ਵਿੱਚ ਛੱਡ ਕੇ ਅੰਦਰ ਚਲੀ ਗਈ। ਇੰਨਾ ਚਿਰ ਹੋ ਗਿਆ, ਹਰ ਜੂਨ ਦਾ ਮਹੀਨਾ ਇਹਦੇ ਲਈ ਦੁੱਖ ਲੈ ਕੇ ਆਉਂਦਾ।" ਬਚਨੋ ਨੇ ਕਿਹਾ। "ਬਖ਼ਸ਼ੀਸ਼ ਕੌਰ ਤਾਂ ਆਂਹਦੀ ਸੀ ਭਈ ਜੂਨ ਦੇ ਮਹੀਨੇ ਇਹਨੂੰ ਬਾਹਰਲੀ ਕਸਰ ਹੋ ਜਾਂਦੀ ਐ।" "ਬਾਹਰਲੀ ਬੂਹਰਲੀ ਤਾਂ ਕੋਈ ਕਸਰ ਨਹੀਂ," ਦਰਸ਼ਨ ਕੌਰ ਨੇ ਹੌਲੀ ਆਵਾਜ਼ ਵਿੱਚ ਬਚਨੋ ਨੂੰ ਦੱਸਿਆ। "ਜੂਨ ਦੇ ਮਹੀਨੇ ਇਹਨੂੰ ਸਾਰਾ ਕੁਝ ਯਾਦ ਆ ਜਾਂਦਾ ਹੈ, ਜੋ ਵਿਚਾਰੀ 'ਤੇ ਗੁਜ਼ਰਿਆ ਸੀ।" "ਬੀਬੀ, ਮਾਸੀ ਹੁਣ ਜ਼ਰਾ ਟਿਕ ਗਈ ਐ," ਤਾਰੂ ਨੇ ਵਿੱਚੋਂ ਹੀ ਉਹਨਾਂ ਨੂੰ ਟੋਕਿਆ। "ਜੇ ਤੁਸੀਂ ਗੱਲਾਂ ਕਰਨੀਆਂ ਤਾਂ ਬਾਹਰਲੀ ਬੈਠਕ ਵਿੱਚ ਚਲੇ ਜਾਓ।" ਬਚਨੋ ਤੇ ਦਰਸ਼ਨ ਕੌਰ ਬਾਹਰਲੀ ਬੈਠਕ ਨੂੰ ਤੁਰ ਪਈਆਂ। "ਭੈਣ, ਭਲਾ ਭਜਨ ਕੌਰ ਸ਼ਰੀਕੇ 'ਚੋਂ ਤੇਰੀ ਭੈਣ ਲੱਗਦੀ ਐ?" ਬਚਨੋ ਨੇ ਪੁੱਛਿਆ। "ਇਹਦਾ ਕੋਈ ਸਕਾ ਸਧੋਰਾ ਹੋਰ ਕੋਈ ਨਹੀਂ। ਇਹ ਇਕੱਲੀ ਹੀ ਮਾਪਿਆਂ ਦੀ ਧੀ ਸੀ। ਚਾਵਾਂ ਮਲਾਵਾਂ ਨਾਲ ਪਲੀ ਅਤੇ ਵਿਆਹੀ ਵੀ ਚੰਗੇ ਘਰ।" ਦਰਸ਼ਨ ਕੌਰ ਬਚਨੋ ਨੂੰ ਸਾਰੀ ਕਹਾਣੀ ਖੋਲ੍ਹ ਕੇ ਦੱਸਣ ਲੱਗੀ। ਘਰ ਵਾਲਾ ਤੇ ਉਸਦਾ ਬਾਪ ਹੀ ਘਰ ਵਿੱਚ ਸਨ। ਕੋਈ ਰੋਕਣ ਟੋਕਣ ਵਾਲਾ ਨਹੀਂ ਸੀ। "ਸਮਝ ਗਈ ਮੈਂ ਤੇਰੀ ਗੱਲ," ਬਚਨੋ ਵਿੱਚੋਂ ਹੀ ਬੋਲੀ। "ਸੱਸ ਨਾ ਨਨਾਣ ਤੇ ਆਪੇ ਹੀ ਪ੍ਰਧਾਨ।" ਸੱਚੀ ਬਚਨੋ ਦੋਵੇਂ ਪਿਓ ਪੁੱਤ ਇਹਦੀ ਗੱਲ ਭੁੰਜੇ ਨਹੀਂ ਸੀ ਪੈਣ ਦਿੰਦੇ। ਅਕਲ ਵਾਲੀ ਵੀ ਬਥੇਰੀ ਸੀ।
ਹੈ ਤਾਂ ਵਿਚਾਰੀ ਹੁਣ ਵੀ ਭਲੀ ਲੋਕ। ਛੇਤੀ ਰੱਬ ਨੇ ਭਾਗ ਲਾ ਦਿੱਤੇ। ਜ਼ਮੀਨ ਜਾਇਦਾਦ ਦਿੱਤੀ, ਪੁੱਤ ਦਿੱਤਾ। ਇੱਕੋ ਹੀ ਮੁੰਡਾ ਸੀ, ਪਰ ਇਹ ਇੱਕੋ ਨਾਲ ਖੁਸ਼ ਸੀ। ਜਦੋਂ ਮੁੰਡੇ ਦਾ ਵਿਆਹ ਕੀਤਾ ਤਾਂ ਸਾਡੇ ਵਰਗਿਆਂ ਨੇ ਵੀ ਵਧਾਈਆਂ ਨਾਲ ਅਸੀਸਾਂ ਦਿੱਤੀਆਂ, ਰੱਬ ਕਰੇ ਤੇਰੇ ਇੱਕ ਤੋਂ ਅਨੇਕ ਬਣਨ। ਹੋਇਆ ਵੀ ਏਦਾਂ, ਵਿਆਹ ਤੋਂ 10 ਮਹੀਨੇ ਬਾਅਦ ਹੀ ਸੁੱਖ ਨਾਲ ਪੋਤਾ ਹੋ ਗਿਆ। ਜੂਨ ਮਹੀਨੇ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਵਾਲਾ ਦਿਨ ਵਿੱਚ ਸਾਰਾ ਟੱਬਰ ਪੋਤੇ ਨੂੰ ਲੈ ਕੇ ਅੰਮ੍ਰਿਤਸਰ ਨੂੰ ਤੁਰ ਪਿਆ। ਬੱਸ ਫੇਰ ਕੀ ਸੀ, ਤੈਨੂੰ ਪਤਾ ਈ ਐ ਫਿਰ ਦੋਖੀਆਂ ਨੇ ਹਰਿਮੰਦਰ ਸਾਹਿਬ ਕੀ ਕੁਝ ਕੀਤਾ। ਇੰਨਾ ਕਹਿਣ ਨਾਲ ਦਰਸ਼ਨ ਕੌਰ ਦਾ ਗਲਾ ਅਤੇ ਅੱਖਾਂ ਭਰ ਆਈਆਂ। ਉਹ ਅਗਾਂਹ ਕੁਝ ਵੀ ਨਾ ਬੋਲ ਸਕੀ। ਤਾਂਹੀਓਂ ਫਿਰ ਜੂਨ ਦੇ ਮਹੀਨੇ ਇਹਦੀ ਆਹ ਹਾਲਤ ਹੋ ਜਾਂਦੀ ਏ, ਬਚਨੋ ਨੇ ਕਿਹਾ। ਟੱਬਰ ਦਾ ਕੋਈ ਜੀਅ ਨਾ ਬਚ ਸਕਿਆ। ਚੁੰਨੀ ਨਾਲ ਆਪਣੀਆਂ ਅੱਖਾਂ ਪੂੰਝਦੀ ਦਰਸ਼ਨ ਕੌਰ ਬੋਲੀ। ਘਰ ਦੇ ਪੰਜ ਜੀਅ ਚਲੇ ਗਏ, ਪਰ ਇਹ ਦੁੱਖਾਂ ਦੀ ਮਾਰ ਸਹਿਣ ਲਈ ਬਚ ਗਈ। ਹੁਣ ਇਹਨੇ ਇਹ ਸਾਰਾ ਜੂਨ ਦਾ ਮਹੀਨਾ ਏਦਾਂ ਮੰਜੇ 'ਤੇ ਪਈ ਨੇ ਹੀ ਕੱਢਣਾ ਏ। ਰੋਟੀ ਰਾਟੀ ਵੀ ਖਾ ਲੈਂਦੀ ਐ ਜਾਂ ਪਈ ਹੀ ਰਹਿੰਦੀ ਏ। ਦਿਲ ਕਰੇ ਤਾਂ ਮਾੜੀਆਂ ਮੋਟੀਆਂ ਦੋ ਬੁਰਕੀਆਂ ਅੰਦਰ ਸੁੱਟਦੀ, ਨਹੀਂ ਤਾਂ ਪਈ ਹੀ ਰਹਿੰਦੀ ਏ। ਕੀੜੇ ਪੈਣ ਵਾਲਿਆਂ ਨੂੰ ਪੁੱਛੇ ਭਈ ਤੁਹਾਨੂੰ ਇਹ ਵਿਚਾਰੀ ਦੀਆਂ ਆਂਦਰਾਂ ਨੂੰ ਲੂਹ ਕੇ ਕੀ ਮਿਲਿਆ? ਕੱਦੀਆਂ ਜਿਉਂ ਮਿਲ ਗਈਆਂ ਅਕਿਰਤ ਘਣਾਂ ਨੂੰ। ਇਹ ਵਿਚਾਰੀ ਇਕੱਲੀ ਥੋੜ੍ਹੀ ਏਦਾਂ ਵਿਲਕਦੀ ਏ, ਖ਼ੌਰਾ ਕਿੰਨੇ ਕੁ ਲੋਕ ਇਹਦੇ ਵਾਂਗ ਤੜਫਦੇ ਨੇ। ਭੈਣ, ਇਹ ਜ਼ਮੀਨ ਜਾਇਦਾਦ ਦਾ ਕੀ ਬਣਿਆ? ਉੱਜੜੇ ਬਾਗਾਂ ਦਾ ਗਾਲੜ੍ਹ ਪਟਵਾਰੀ ਸ਼ਰੀਕਾਂ ਨੇ ਸਭ ਸਾਂਭ ਚੱਟ ਲਈ। ਮੇਰੇ ਭਾਪੇ ਹੁਰੀਂ ਕਿਹਾ ਸੀ, ਚੱਲ ਤੇਰੀ ਜ਼ਮੀਨ ਛੁਡਾ ਦਿੰਨੇ ਆਂ, ਪਰ ਇਹ ਨਹੀਂ ਮੰਨਦੀ। ਕਹਿੰਦੀ ਜ਼ਮੀਨ ਮੈਂ ਚੁੱਲ੍ਹੇ 'ਚ ਪਾਉਣੀ ਐ, ਜਿੱਥੇ ਸਾਰਾ ਟੱਬਰ ਚਲਾ ਗਿਆ। ਜ਼ਮੀਨ ਨੂੰ ਅੱਗ ਲਾਉਣੀ ਐ। ਥੇ ਹੋਣੇ ਚੁੱਲ੍ਹੇ 'ਚ ਤਾਂ ਇਹ ਪੈਣ, ਜਿਨ੍ਹਾਂ ਨਿਰਦੋਸ਼ੀਆਂ ਨੂੰ ਹੀ ਫੌਜਾਂ ਚਾੜ੍ਹ ਕੇ ਮਰਵਾਇਆ। ਦੇਖੀਂ ਇਹਨਾਂ ਤਾਂ ਹੁਣ ਸਾਰੀ ਉਮਰ ਮੇਰੀ ਭੈਣ ਨਾਲੋਂ ਵੀ ਵੱਧ ਦੁੱਖ ਹੰਢਾਉਣੇ ਨੇ, ਜਿਨ੍ਹਾਂ ਗੁਰੂ ਦੀ ਨਗਰੀ ਢਾਹੀ। ਝੋਟੇ ਕੁੱਟਾਂ ਦਾ ਰੂੜ ਸਿੰਘ ਕਹਿੰਦਾ ਸੀ, ਸਰਕਾਰ ਕਹਿੰਦੀ ਐ ਭਈ ਉੱਥੇ ਅੱਤਵਾਦੀ ਲੁਕੇ ਹੋਏ ਸੀ, ਤਾਂ ਹਮਲਾ ਕੀਤਾ। ਇਹਨਾਂ ਦੀ ਮਾਂ ਦੇ ਜਵਾਈ ਲੁਕੇ ਹੋਏ ਸਨ। ਅਖੇ ਆਪੇ ਮੈਂ ਰੱਜੀ ਪੁੱਜੀ, ਆਪੇ ਮੇਰੇ ਬੱਚੇ ਜਿਉਣ। ਰਾਜ ਇਹਨਾਂ ਦਾ, ਪੁਲਿਸ ਫੌਜ ਇਹਨਾਂ ਦੀ, ਜੋ ਮਰਜ਼ੀ ਬਣਾਈ ਜਾਣ। ਮੰਨ ਵੀ ਲਈਏ ਪਰ ਅੱਤਵਾਦੀ ਲੁਕੇ ਹੋਏ ਸੀ, ਗੁਰੂ ਜੀ ਦੇ ਸ਼ਹੀਦੀ ਵਾਲਾ ਦਿਨ ਹੀ ਲੱਭਾ ਹਮਲਾ ਕਰਨ ਨੂੰ। ਜਿੰਦੂ ਦਾ ਭਾਪਾ ਤਾਂ ਆਪ ਕਹਿੰਦਾ ਸੀ, ਕਿੰਨੇ ਕੁ ਬੰਦੇ ਸੀ ਜਿਨ੍ਹਾਂ ਨੂੰ ਕੱਢਣ ਲਈ ਟੈਂਕ ਚਾੜ੍ਹ ਦਿੱਤੇ, ਜਿਵੇਂ ਪਾਕਿਸਤਾਨ ਨਾਲ ਯੁੱਧ ਕਰਨਾ ਹੋਵੇ। ਓਦਾਂ ਕਹਿੰਦੇ ਅਸੀਂ ਬਹਾਦਰ ਬਹੁਤ ਹਾਂ। ਚੱਲ ਪਰਮਾਤਮਾ ਤੁਹਾਡਾ ਭਲਾ ਕਰੇ ਜੋ ਤੁਸੀਂ ਇਸ ਦੁਖਿਆਰੀ ਨੂੰ ਸਾਂਭਦੇ ਹੋ। ਛੋਟੀਆਂ ਹੁੰਦਿਆਂ ਹੀ ਅਸੀਂ ਇਕੱਠੀਆਂ ਹੀ ਰਹਿੰਦੀਆਂ ਸਨ, ਇਸੇ ਕਰਕੇ ਹੁਣ ਵੀ ਮੇਰੇ ਕੋਲੋਂ ਹੀ ਰਹਿਣਾ ਚਾਹੁੰਦੀ ਐ। ਜਿੱਦਾਂ ਇਹਦੀ ਹਾਲਤ ਐ, ਖ਼ੌਰੇ ਚਾਰ ਦਿਨ ਕੱਟਣੇ ਵੀ ਐ ਕਿ ਨਹੀਂ।
ਉਹ ਗੱਲਾਂ ਕਰ ਹੀ ਰਹੀਆਂ ਸਨ ਕਿ ਭਜਨ ਕੌਰ ਫਿਰ ਜ਼ੋਰ-ਜ਼ੋਰ ਦੀ ਕੀਰਨੇ ਪਾਉਂਦੀ ਆਪਣੀ ਛਾਤੀ ਪਿੱਟਣ ਲੱਗੀ। "ਕਿੱਦਾਂ ਭੁੱਲਾਂ, ਦੱਸ ਵੈਰੀਆ ਦੱਸ।" ਦਰਸ਼ਨ ਕੌਰ ਅਤੇ ਬਚਨੋ ਉਹਦੇ ਵੱਲ ਦੌੜ ਪਈਆਂ। "ਅੱਜ ਤਾਂ ਇਹ ਕਹਿਰ ਹੀ ਕਰੀ ਜਾਂਦੀ ਏ।" ਦਰਸ਼ਨ ਕੌਰ ਸਿਰ ਵਿੱਚ ਤੇਲ ਪਾਉਂਦੀ ਬੋਲੀ। "ਭੈਣ, ਕੀ ਹੋ ਗਿਆ ਤੈਨੂੰ ਅੱਜ? ਅੱਗੇ ਵੀ ਤਾਂ ਸਬਰ ਕਰਦੀ ਆਈ ਏਂ, ਅੱਜ ਵੀ ਕਰ ਲੈ।" ਅੰਦਰੋਂ ਨਿਕਲ ਕੇ ਤਾਰੂ ਤੇ ਕੁਲਵਿੰਦਰ ਵੀ ਆ ਗਏ। "ਮਾਸੀ, ਅੱਜ ਏਦਾਂ ਕਿਉਂ ਕਰਦੀ ਏ?" ਕੁਲਵਿੰਦਰ ਨੇ ਪੈਰਾਂ ਦੀਆਂ ਤਲੀਆਂ ਝੱਸਦੀ ਪੁੱਛਿਆ। "ਕੁਝ ਬੋਲ ਵੀ ਤਾਂ, ਆਹ ਟੈਲੀਵਿਜ਼ਨ।" ਭਜਨ ਕੌਰ ਟੀਵੀ ਵੱਲ ਇਸ਼ਾਰਾ ਕਰਕੇ ਬੋਲੀ। "ਕਹਿੰਦਾ ਭੁੱਲ ਜਾ।" ਤਾਰੂ ਨੇ ਟੀਵੀ ਲਾਇਆ ਤਾਂ ਉਸ ਵੇਲੇ ਇਹ ਫੇਰ ਖ਼ਬਰਾਂ ਚੱਲ ਰਹੀਆਂ ਸਨ। ਕੋਈ ਸਰਕਾਰੀ ਮੰਤਰੀ ਕਹਿ ਰਿਹਾ ਸੀ, 84 ਵਿੱਚ ਜੋ ਕੁਝ ਵੀ ਹੋਇਆ ਉਹ ਭੁੱਲ ਜਾਣਾ ਚਾਹੀਦਾ। ਅੱਗੇ ਤੋਂ ਸਾਂਝੀਵਾਲਤਾ ਦੇ ਨਾਅਰੇ ਨੂੰ ਮਜ਼ਬੂਤ ਕਰਨਾ ਚਾਹੀਦਾ ਹੈ। ਭਜਨ ਕੌਰ ਫੇਰ ਹੱਥਾਂ ਵਿੱਚੋਂ ਨਿਕਲਣ ਲੱਗੀ ਅਤੇ ਦੁਹਾਈ ਪਾਉਂਦੀ ਬੋਲੀ, "ਦੱਸ ਪੁੱਤ ਨੂੰ ਭੁੱਲਾਂ, ਪੋਤੇ ਜਾਂ ਨੂੰਹ ਨੂੰ ਭੁੱਲਾਂ, ਆਪਣੇ ਸਰਦਾਰ ਨੂੰ ਜਾਂ ਬਾਪੂ ਨੂੰ ਭੁੱਲਾਂ, ਦੱਸ ਵੈਰੀਆ ਕੀਹਨੂੰ ਭੁੱਲਾਂ, ਫੌਜੀਆਂ ਦੇ ਬੂਟਾਂ ਦੇ ਠੁੱਡਿਆਂ ਨੂੰ ਭੁੱਲਾਂ, ਲਾਸ਼ਾਂ ਦੇ ਢੇਰਾਂ ਨੂੰ ਜਾਂ ਪਵਿੱਤਰ ਸਰੋਵਰ ਖੂਨ ਦਾ ਭਰਿਆ ਭੁੱਲਾਂ, ਗੁਰੂ ਘਰ ਦਾ ਤੋਸ਼ਾਖਾਨਾ ਲੁੱਟਦੇ ਭੁੱਲਾਂ। ਦੱਸ ਵੈਰੀਆ ਕੀ ਕੀ ਭੁੱਲਾਂ।" ਇਹ ਕਹਿੰਦੀ ਹੀ ਸੀ ਭਜਨ ਕੌਰ ਨੂੰ ਫੇਰ ਦੰਦਲ ਪੈ ਗਈ। ਇਹਨਾਂ ਨੇ ਆਪਣੇ ਕੀਤੇ ਦੀ ਮੁਆਫ਼ੀ ਤਾਂ ਕੀ ਮੰਗਣੀ, ਇਹੋ ਜਿਹੀਆਂ ਗੱਲਾਂ ਕਰਕੇ ਜ਼ਖ਼ਮਾਂ 'ਤੇ ਲੂਣ ਤਾਂ ਨਾ ਛਿੜਕਣ। ਤਾਰੂ ਮਾਸੀ ਦੀਆਂ ਲੱਤਾਂ ਸਿੱਧੀਆਂ ਕਰਦਾ ਕਹਿ ਰਿਹਾ ਸੀ, "ਕਹਿਣ ਵਾਲੇ ਨੂੰ ਸ਼ਰਮ ਵੀ ਨਹੀਂ ਭੋਰਾ। ਆਪ ਤਾਂ ਤੁਸੀਂ ਆਪਣੇ ਮੰਦਰ ਨੂੰ ਨਹੀਂ ਭੁੱਲੇ। ਇੰਨੀ ਪੁਰਾਣੀ ਬਾਬਰੀ ਮਸਜਿਦ ਢਾਹ ਕੇ ਮੰਦਰ ਬਣਾਉਣ ਲੱਗ ਪਏ। ਸਾਨੂੰ ਹੁਣ ਸਾਰੇ ਕਹਿੰਦੇ ਐ ਕੱਲ੍ਹ ਦੀਆਂ ਗੱਲਾਂ ਭੁੱਲ ਜਾਓ। ਕਹਿਣ ਦੇ ਜੋ ਕਹਿੰਦੇ ਨੇ, ਕੁੱਤੇ ਭੌਂਕਦੇ ਰਹਿੰਦੇ ਨੇ, ਹਾਥੀ ਚੁੱਪ ਕਰਕੇ ਲੰਘ ਜਾਂਦੇ ਨੇ।" ਦਰਸ਼ਨ ਕੌਰ ਘਬਰਾਈ ਹੋਈ ਭਜਨ ਕੌਰ ਦੀ ਸਿਹਤ ਦਾ ਫਿਕਰ ਕਰਦੀ ਕਹਿ ਰਹੀ ਸੀ, "ਸਦੀਆਂ ਪੁਰਾਣੇ ਸ਼ਹੀਦਾਂ ਨੂੰ ਹਰ ਰੋਜ਼ ਦੋ ਵੇਲੇ ਆਪਣੀ ਅਰਦਾਸ ਰਾਹੀਂ ਚੇਤੇ ਕਰਦੇ ਹਾਂ। ਇਹਨਾਂ ਦੇ ਕਹਿਣ 'ਤੇ ਕੱਲ੍ਹ ਜੋ ਸਾਡੇ ਨਾਲ ਹੋਇਆ, ਅੱਜ ਅਸੀਂ ਕਿਵੇਂ ਭੁੱਲ ਜਾਵਾਂਗੇ? ਆਪਣੇ ਕੀਤੇ 'ਤੇ ਇੰਨਾ ਪਛਤਾਉਣਾ ਤਾਂ ਕੀ, ਸਾਨੂੰ ਕਹਿੰਦੇ ਭੁੱਲ ਜਾਓ।" ਕੁਲਵਿੰਦਰ ਵੀ ਖਿਝੀ ਹੋਈ ਬੋਲੀ, "ਆਪ ਇੰਨੇ ਸਾਲ ਹੋ ਗਏ, ਇੰਨਾ ਨਹੀਂ ਕਹਿ ਸਕੇ ਕਿ ਸਾਥੋਂ ਭੁੱਲ ਹੋ ਗਈ, ਮੁਆਫ਼ ਕਰ ਦਿਓ। ਭੈਣ, ਲਿਆ ਪਾਣੀ ਪਾ ਭਜਨੋ ਦੇ ਮੂੰਹ ਵਿੱਚ।" ਬਚਨੋ ਨੇ ਕਿਹਾ। ਦੰਦਲ ਟੁੱਟ ਗਈ ਆ। ਦੱਸ ਵੈਰੀਆ ਕਿੱਦਾਂ ਕੀਹਨੂੰ ਭੁੱਲਾਂ? ਭਜਨ ਕੌਰ ਨੇ ਹੌਲੀ ਜਿਹੀ ਕਿਹਾ। "ਕਿਵੇਂ ਭੁੱਲਾਂ?" ਕਹਿੰਦੀ ਹੋਈ ਦੀਆਂ ਅੱਖਾਂ ਪੁੱਠੀਆਂ ਹੋ ਗਈਆਂ, ਸਰੀਰ ਠੰਡਾ ਹੋ ਗਿਆ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ।